ਕਿਡਨੀ ਫੇਲ ਹੋਣ ਦੇ ਵੱਲ ਇਸ਼ਾਰਾ ਕਰਦੇ ਨੇ ਆ ਸਕਿਨ ਤੇ ਨਜ਼ਰ ਆਉਣ ਵਾਲੇ ਛੇ ਲੱਛਣ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਕਿਡਨੀ ਸਾਡੇ ਸਰੀਰ ਦਾ ਇੱਕ ਮਹੱਤਵਪੂਰਨ ਅੰਗ ਹੈ ਜੋ ਖੂਨ ਨੂੰ ਸਾਫ਼ ਕਰਦਾ ਹੈ ਤਾਂ ਸਰੀਰ ਦੇ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢ ਕੇ ਸੁੱਟ ਦਿੰਦਾ ਹੈ। ਪਰ ਜਦੋਂ ਇਹ ਸਹੀ ਢੰਗ ਦੇ ਨਾਲ ਕੰਮ ਕਰਨਾ ਬੰਦ ਕਰ ਦਿੰਦਾ ਹੈ ਤਾਂ ਇਸ ਦਾ ਪ੍ਰਭਾਵ ਪੂਰੇ ਸਰੀਰ ਦੇ ਉੱਤੇ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਹੈ ਅਤੇ ਸਭ ਤੋਂ ਪਹਿਲਾਂ ਚਿਹਰੇ ਦੇ ਉੱਤੇ ਦਿਖਾਈ ਦਿੰਦਾ ਹੈ। ਜੇਕਰ ਤੁਸੀਂ ਸਮੇਂ ਸਿਰ ਚਿਹਰੇ ਦੇ ਉੱਤੇ ਇਹਨਾਂ ਤਬਦੀਲੀਆਂ ਨੂੰ ਪਛਾਣ ਲੈਂਦੇ ਹੋ ਤਾਂ ਤੁਸੀਂ ਤੁਰੰਤ ਇਲਾਜ ਵੀ ਸ਼ੁਰੂ ਕਰਵਾ ਸਕਦੇ ਹੋ। ਤਾਂ ਅੱਖਾਂ ਦੇ ਆਲੇ ਦੁਆਲੇ ਸਭ ਤੋਂ ਪਹਿਲਾਂ ਹੁੰਦੀ ਹੈ ਸਵੈਲਿੰਗ, ਜੇਕਰ ਯਾਨੀ ਜਿਸ ਨੂੰ ਕਹਿੰਦੇ ਨੇ ਸੋ ਜੇਕਰ ਸਵੇਰੇ ਉੱਠਦੇ ਹੀ ਤੁਹਾਡੀਆਂ ਅੱਖਾਂ ਦੇ ਹੇਠਾਂ ਜਾਂ ਫਿਰ ਆਲੇ ਦੁਆਲੇ ਜੋ ਕਿ ਸਵੈਲਿੰਗ, ਸੋਜ ਹੁੰਦੀ ਹੈ, ਤਾਂ ਇਹ ਸਿਰਫ ਨੀਂਦ ਦੀ ਕਮੀ ਜਾਂ ਫਿਰ ਐਲਰਜੀ ਨਹੀਂ ਹੋ ਸਕਦੀ ਹੈ। ਕਿਡਨੀ ਫੇਲ ਹੋਣ ਦੇ ਵਿੱਚ ਸਰੀਰ ਦੇ ਵਿੱਚ ਪਾਣੀ ਜੰਮਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਾਰਨ ਚਿਹਰੇ ਦਾ ਇਹ ਹਿੱਸਾ ਸੁੱਜ ਜਾਂਦਾ ਹੈ, ਚਿਹਰਾ ਪੀਲਾ ਜਾਂ ਫਿਰ ਫਿੱਕਾ ਪੈਣਾ ਹੋ ਜਾਂਦਾ ਹੈ। ਜਿਵੇਂ ਕਿ ਜੇਕਰ ਕਿਡਨੀ ਸਹੀ ਢੰਗ ਦੇ ਨਾਲ ਕੰਮ ਨਹੀਂ ਕਰਦੀ ਤਾਂ ਖੂਨ ਦੇ ਵਿੱਚ ਲਾਲ ਖੂਨ ਦੇ ਸੈੱਲਾਂ ਦੀ ਗਿਣਤੀ ਘੱਟ ਹੋ ਜਾਂਦੀ ਹੈ, ਜਿਸ ਦੇ ਨਾਲ ਅਨੀਮੀਆ ਹੋ ਸਕਦਾ ਹੈ। ਇਸ ਦਾ ਪ੍ਰਭਾਵ ਚਿਹਰੇ ਦੇ ਉੱਤੇ ਪੀਲਾਪਣ ਜਾਂ ਫਿਰ ਫਿੱਕਾਪਨ ਦੇ ਰੂਪ ਦੇ ਵਿੱਚ ਦੇਖਿਆ ਜਾ ਸਕਦਾ ਹੈ। ਭਾਵੇਂ ਤੁਸੀਂ ਆਰਾਮ ਕਰ ਸਕਦੇ ਹੋ ਜਾਂ ਫਿਰ ਧੁੱਪ ਦੇ ਵਿੱਚ ਰਹਿ ਸਕਦੇ ਹੋ। ਤਾਂ ਫਿਰ ਆਉਂਦਾ ਹੈ ਬੁੱਲਾਂ ਅਤੇ ਚਮੜੀ ਦੀ ਖੁਸ਼ਕੀ। ਜੀ ਹਾਂ, ਗੁਰਦੇ ਦੀਆਂ ਸਮੱਸਿਆਵਾਂ ਦੇ ਵਿੱਚ ਸਰੀਰ ਦੇ ਵਿੱਚ ਨਮੀ ਦੀ ਕਮੀ ਹੁੰਦੀ ਹੈ। ਇਸ ਦਾ ਪ੍ਰਭਾਵ ਫਟੇ ਹੋਏ ਬੁੱਲਾਂ, ਚਮੜੀ ਦੀ ਖੁਸ਼ਕੀ ਅਤੇ ਚਿਹਰੇ ਦੇ ਉੱਤੇ ਚਮਕ ਦੇ ਨੁਕਸਾਨ ਦੇ ਰੂਪ ਦੇ ਵਿੱਚ ਦੇਖਿਆ ਜਾ ਸਕਦਾ ਹੈ। ਫਿਰ ਚਿਹਰੇ ਦੇ ਉੱਤੇ ਅਸਧਾਰਨ ਲਾਲੀ ਜਾਂ ਫਿਰ ਧੱਫੜ ਹੋਣਾ। ਅਕਸਰ ਤੁਸੀਂ ਦੇਖਿਆ ਹੋਣਾ ਅਜਿਹਾ ਹੋ ਜਾਂਦਾ ਹੈ ਕਈਆਂ ਦੇ, ਜਦੋਂ ਕਿਡਨੀ ਨੂੰ ਨੁਕਸਾਨ ਪਹੁੰਚਦਾ ਹੈ ਤਾਂ ਖੂਨ ਦੇ ਵਿੱਚ ਮੌਜੂਦ ਜ਼ਹਿਰੀਲੇ ਪਦਾਰਥ ਬਾਹਰ ਨਹੀਂ ਆ ਸਕਦੇ ਅਤੇ ਚਮੜੀ ਨੂੰ ਪ੍ਰਭਾਵਿਤ ਨਹੀਂ ਕਰਦੇ। ਚਿਹਰੇ ਦੇ ਉੱਤੇ ਲਾਲ ਧੱਬੇ, ਧੱਫੜ ਜਾਂ ਫਿਰ ਖੁਜਲੀ ਇਸ ਕਾਰਨ ਹੋ ਸਕਦੀਆਂ ਨੇ। ਫਿਰ ਹੈ ਅੱਖਾਂ ਦੇ ਹੇਠਾਂ ਕਾਲੇ ਘੇਰੇ। ਕਿਡਨੀ ਦੀ ਬਿਮਾਰੀ ਦੇ ਵਿੱਚ ਸਰੀਰ ਥਕਾਵਟ ਮਹਿਸੂਸ ਕਰਦਾ ਹੈ ਅਤੇ ਨੀਂਦ ਦੀ ਗੁਣਵੱਤਾ ਦੀ ਘਾਟ ਹੋ ਜਾਂਦੀ ਹੈ। ਇਸ ਦਾ ਪ੍ਰਭਾਵ ਸਿੱਧਾ ਅੱਖਾਂ ਦੇ ਹੇਠਾਂ ਕਾਲੇ ਘੇਰਿਆਂ ਦੇ ਰੂਪ ਦੇ ਵਿੱਚ ਦਿਖਾਈ ਦਿੰਦਾ ਹੈ। ਚਿਹਰੇ ਦੇ ਉੱਤੇ ਅਚਾਨਕ ਸੋਜ। ਜੇਕਰ ਤੁਹਾਡਾ ਚਿਹਰਾ ਕੁਝ ਦਿਨਾਂ ਦੇ ਵਿੱਚ ਸੁੱਜਿਆ ਮਹਿਸੂਸ ਹੁੰਦਾ ਹੈ ਤਾਂ ਜਾਂ ਫਿਰ ਬਿਨਾਂ ਕਿਸੇ ਕਾਰਨ ਭਾਰ ਵੱਧ ਜਾਂਦਾ ਹੈ, ਤਾਂ ਇਹ ਸਰੀਰ ਦੇ ਵਿੱਚ ਤਰਲ ਪਦਾਰਥ ਜਮ੍ਹਾਂ ਹੋਣ ਦਾ ਸੰਕੇਤ ਹੋ ਸਕਦਾ ਹੈ, ਜੋ ਕਿ ਗੁਰਦੇ ਫੇਲ ਹੋਣ ਦਾ ਸ਼ੁਰੂਆਤੀ ਲੱਛਣ ਹੈ। ਤਾਂ ਇਹ ਕੁਝ ਗੱਲਾਂ ਨੇ ਜੋ ਕਿ ਤੁਹਾਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦੀਆਂ ਨੇ। ਜੇਕਰ ਤੁਹਾਨੂੰ ਇਹ ਛੇ ਲੱਛਣ ਦਿਖਾਈ ਦਿੰਦੇ ਨੇ, ਜੇ ਸੰਕੇਤ ਤੁਹਾਨੂੰ ਇਹ ਛੇ ਮਿਲਦੇ ਨੇ, ਤਾਂ ਤੁ ਤੁਸੀਂ ਤੁਰੰਤ ਆਪਣੇ ਨੇੜਲੇ ਡਾਕਟਰ ਦੇ ਕੋਲ ਜਾਓ। ਆਪਣੇ ਨਿੱਜੀ ਡਾਕਟਰ ਕੋਲ ਜਾ ਕੇ ਆਪਣਾ ਚੈੱਕਅਪ ਇੱਕ ਵਾਰ ਜ਼ਰੂਰ ਕਰਾਓ ਤਾਂ ਕਿ ਤੁਹਾਡੀ ਕਿਡਨੀ ਸੰਬੰਧੀ ਕੋਈ ਵੀ ਸਮੱਸਿਆ ਦਾ ਸਾਹਮਣਾ ਤੁਹਾਨੂੰ ਨਾ ਕਰਨਾ ਪਵੇ। ਤੇ ਅਜਿਹਾ ਕੁਝ ਹੁੰਦਾ ਵੀ ਹੈ ਤਾਂ ਤੁਸੀਂ ਸਮੇਂ ਸਿਰ ਆਪਣਾ ਇਲਾਜ ਸ਼ੁਰੂ ਕਰ ਸਕਦੇ ਹੋ।